ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿੱਚ ਜੋ ਹੁਕਮਨਾਮਾ ਸਤਿਗੁਰਾਂ ਦਾ ਆਇਆ ਹੈ, ਉਹ ਆਪਾਂ ਉਸ ਨੂੰ ਸੁਣਦੇ ਹਾਂ ਤੇ ਥੋੜ੍ਹੀ ਉਸ ਦੀ ਅੱਖਰੀ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੂਰਨ ਇਕਾਗਰਤਾ ਸਹਿਤ ਸੁਣਨਾ ਜੀ, ਆਪ ਅਸ਼ੀਰਵਾਦ ਦਿਓ ਜੀ। ਸੂਹੀ ਮਹੱਲਾ ਚੌਥਾ, ਘਰ ਸਤਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ। ਮੈਂ ਤੁਝ ਬਿਨ ਅਵਰ ਨਾ ਕੋਈ। ਰਹਾਉ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੂੰ ਬੇਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ। ਬੱਕਰੀ ਸਿੰਘ ਇਕ ਤੈ ਥਾਇ ਰਾਖੇ, ਮਨ ਹਰ ਜਪ ਭ੍ਰਮ ਭਉ ਦੂਰ ਕੀਜੈ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦੇਵਾਏ। ਜਿਉ ਧਰਤੀ ਚਰਨ ਤਲੇ ਤੇ ਊਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਨ ਸਭ ਪੈਰੀ ਪਾਏ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦੇਵਾਏ। ਜਿਉ ਧਰਤੀ ਚਰਨ ਤਲੇ ਤੇ ਊਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਨ ਸਭ ਪੈਰੀ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਚੌਥਾ, ਘਰ ਸਤਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੇਰੇ ਕਵਨ ਕਵਨ, ਕਵਨ ਮਤਲਬ ਤੇਰੇ ਕਿਹੜੇ ਕਿਹੜੇ ਗੁਣ ਦੱਸ ਕੇ ਤੇਰੀ ਸਿਫਤ ਸਲਾਹ ਕਰ ਸਕਦਾ ਹਾਂ। ਮੈਂ ਤੇਰੇ ਕਿਹੜੇ ਕਿਹੜੇ ਗੁਣ ਦੱਸ ਕੇ ਤੇਰੀ ਸਿਫਤ ਸਲਾਹ ਕਰ ਸਕਦਾ ਹਾਂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ ਵਾਹਿਗੁਰੂ, ਤੂੰ ਸਾਹਿਬ ਗੁਣੀ ਨਿਧਾਨਾ। ਤੂੰ ਸਾਰੇ ਗੁਣਾਂ ਦਾ ਖਜ਼ਾਨਾ ਹੈ, ਤੂੰ ਸਭ ਦਾ ਮਾਲਕ ਹੈ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਹੇ ਸਭ ਤੋਂ ਉੱਚੇ ਭਗਵਾਨ, ਤੂੰ ਸਭ ਦਾ ਪਾਲਣ ਵਾਲਾ ਹੈ। ਮੈਂ ਤੇਰੀ ਵਡਿਆਈ ਬਿਆਨ ਨਹੀਂ ਕਰ ਸਕਦਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਵਰਨ ਮਤਲਬ ਕਹਿ ਸਕਣੀ ਜਾਂ ਬਿਆਨ ਕਰ ਸਕਣੀ, ਨਹੀਂ ਕਰ ਸਕਦੇ। ਤੂੰ ਸਭ ਦਾ ਪਾਲਣ ਵਾਲਾ ਹੈ, ਤੇਰੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਠਾਕੁਰ ਊਚ ਭਗਵਾਨਾ, ਹੇ ਸਭ ਤੋਂ ਉੱਚੇ ਭਗਵਾਨ ਜੀ। ਮੈਂ ਹਰ ਹਰ ਨਾਮ ਧਰ ਸੋਈ। ਧਰ ਹੁੰਦਾ ਹੈ ਆਸਰਾ, ਸੋਈ ਮਤਲਬ ਉਸ ਅਕਾਲ ਪੁਰਖ ਦਾ, ਪਰਮਾਤਮਾ ਦਾ ਨਾਮ ਦਾ। ਮੈਂ ਹਰ ਹਰ ਨਾਮ ਧਰ ਸੋਈ, ਹੇ ਹਰੀ, ਮੇਰੇ ਵਾਸਤੇ ਤੇਰਾ ਉਹ ਜਿਹੜਾ ਨਾਮ ਹੈ ਉਹ ਹੀ ਮੇਰਾ ਆਸਰਾ ਹੈ। ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨਾ ਕੋਈ। ਜਿਉ ਭਾਵੈ, ਹੇ ਮਾਲਕ, ਹੇ ਮੇਰੇ ਮਾਲਕ, ਜਿਵੇਂ ਤੈਨੂੰ ਚੰਗਾ ਲੱਗੇ। ਰਾਖ ਮੇਰੇ ਸਾਹਿਬ, ਰਾਖ ਮਤਲਬ ਮੈਨੂੰ ਰੱਖ, ਮੇਰੀ ਰੱਖਿਆ ਕਰ। ਜਿਵੇਂ ਤੈਨੂੰ ਚੰਗਾ ਲੱਗੇ ਮੇਰੀ ਰੱਖਿਆ ਕਰ। ਮੈਂ ਤੁਝ ਬਿਨ ਅਵਰ ਨਾ ਕੋਈ, ਤੈਥੋਂ ਬਿਨਾਂ ਮੇਰਾ ਹੋਰ ਕੋਈ ਸਹਾਰਾ ਨਹੀਂ ਹੈ। ਇਹ ਰਹਾਉ ਦੀਆਂ ਤੁਕਾਂ ਹਨ ਜੀ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ।
ਹੇ ਮੇਰੇ ਮਾਲਕ, ਮੈਂ ਤਾਣ ਦੀਬਾਣ, ਤੂੰ ਹੀ ਮੇਰੇ ਵਾਸਤੇ ਬਲ ਹੈ, ਤੂੰ ਹੀ ਮੇਰੇ ਵਾਸਤੇ ਆਸਰਾ ਹੈ। ਦੀਬਾਣ ਮਤਲਬ ਤਾਣ ਮਤਲਬ ਬਲ, ਦੀਬਾਣ ਮਤਲਬ ਆਸਰਾ। ਕਹਿੰਦੇ ਮੇਰੇ ਵਾਸਤੇ ਤੂੰ ਹੀ ਬਲ ਹੈ, ਜਾਂ ਤੂੰ ਹੀ ਮੇਰੇ ਵਾਸਤੇ ਬਲ ਹੈ, ਤੂੰ ਹੀ ਮੇਰੇ ਵਾਸਤੇ ਆਸਰਾ ਹੈ। ਮੈਂ ਤੁਧ ਆਗੇ ਅਰਦਾਸ, ਮੈਂ ਤੇਰੇ ਅੱਗੇ ਹੀ ਅਰਜ਼ੋਈ ਅਰਦਾਸ ਕਰ ਸਕਦਾ ਹਾਂ। ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰਉ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਮੈਂ ਹੋਰ ਥਾਉ ਨਹੀਂ, ਹੇ ਮੇਰੇ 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 ਵਾਸਤੇ ਮੇਰੇ ਵਾਸਤੇ ਕੋਈ ਹੋਰ ਅਜਿਹਾ ਥਾਂ ਨਹੀਂ, ਜਿਸ ਪਹਿ ਕਰੂੰ ਬੇਨੰਤੀ, ਜਿਸ ਕੋਲ ਮੈਂ ਬੇਨਤੀ ਕਰ ਸਕਾਂ। ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਮੈਂ ਆਪਣਾ ਹਰੇਕ ਸੁੱਖ ਹਰੇਕ ਦੁੱਖ ਤੇਰੇ ਕੋਲ ਹੀ ਪੇਸ਼ ਕਰ ਸਕਦਾ ਹਾਂ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸਟ ਅਗਨ ਧਰੀਜੈ। ਵਿੱਚੇ ਪਾਣੀ ਮਤਲਬ ਪਾਣੀ ਦੇ ਵਿੱਚ ਹੀ, ਵਿੱਚੇ ਧਰਤੀ ਮਤਲਬ ਧਰਤੀ ਦੇ ਵਿੱਚ ਹੀ, ਕਾਸਟ ਕਾਸਟ ਹੁੰਦੀ ਆ ਅੱਗ, ਧਰੀਜੈ ਧਰੀ ਹੋਈ ਹੈ। ਹੇ ਮੇਰੇ ਮਨ, ਵੇਖ, ਪਾਣੀ ਦੇ ਵਿੱਚ ਹੀ ਧਰਤੀ ਹੈ, ਧਰਤੀ ਦੇ ਵਿੱਚ ਹੀ ਪਾਣੀ ਹੈ, ਕਿਉਂਕਿ ਜਿਹੜੀ ਧਰਤੀ ਆ ਉਹ ਵੀ ਪਾਣੀ ਦੇ ਵਿੱਚ ਹੀ ਖੜ੍ਹੀ ਆ, ਪਾਣੀ ਵਿੱਚ ਵੀ ਉਹ ਜਿੱਦਾਂ ਕੋਈ ਬੋਲ ਹੁੰਦੀ ਆ, ਪਾਣੀ ਦੇ ਵਿੱਚ ਆਪਾਂ ਰੱਖੀ ਤੇ ਪਾਣੀ ਦੇ ਵਿੱਚ ਹੀ ਆ। ਅਤੇ ਹੁਣ ਇੱਥੇ ਕੀ ਗੱਲ ਆ ਵੀ ਧਰਤੀ ਸਾਰੇ ਪਾਸੇ ਦਾ ਪਾਣੀ ਆ, ਅਤੇ ਇਹਦਾ ਮਤਲਬ ਕੀ ਆ ਵੀ ਪਾਣੀ ਦੇ ਵਿੱਚ ਹੀ ਧਰਤੀ ਹੈ। ਦੂਜੀ ਗੱਲ, ਅਤੇ ਜਿਹੜੇ ਧਰਤੀ ਦੇ ਵਿੱਚੋਂ ਜਿਹੜਾ ਆਪਾਂ ਪਾਣੀ ਪੀਂਦੇ ਹਾਂ, ਉਹ ਤਾਂ ਧਰਤੀ ਦੇ ਵਿੱਚੋਂ ਨਿਕਲਦਾ ਪਿਆ, ਇਹਦਾ ਮਤਲਬ ਧਰਤੀ ਦੇ ਵਿੱਚ ਹੀ ਪਾਣੀ ਹੈ। ਦੋਵੇਂ ਗੱਲਾਂ ਹੋ ਗਈਆਂ, ਪਾਣੀ ਵਿੱਚ ਹੀ ਧਰਤੀ ਆ ਅਤੇ ਧਰਤੀ ਵਿੱਚ ਵੀ ਪਾਣੀ ਹੈ। ਅਤੇ ਅਗਨਾ ਕਿੰਨੀ ਅਗੰਮੀ ਖੇਡ ਆ, ਜੇਕਰ ਬਾਲ ਕੋਈ ਪਾਣੀ ਦੀ ਭਰੀ ਉਹ ਤਾਂ ਫਿਰ ਡੁੱਬ ਜਾਏਗੀ, ਪਰ ਵੇਖ ਲਓ ਇਹ ਨਹੀਂ ਡੁੱਬਦੀ। ਕਹਿੰਦੇ ਆ ਹੇ ਮੇਰੇ ਮਨ, ਵੇਖ, ਪਾਣੀ ਦੇ ਵਿੱਚ ਹੀ ਧਰਤੀ ਹੈ, ਧਰਤੀ ਦੇ ਵਿੱਚ ਹੀ ਪਾਣੀ ਹੈ, ਲੱਕੜ ਵਿੱਚ ਅੱਗ ਰੱਖੀ ਹੋਈ ਹੈ, ਵਿੱਚ ਕਾਸਟ ਅਗਨ ਧਰੀਜੈ। ਕਾਸਟ ਹੁੰਦੀ ਹੈ ਲੱਕੜੀ, ਉਹਦੇ ਵਿੱਚ ਵੀ ਅੱਗ ਆ। ਜਦੋਂ ਥੋੜ੍ਹੀ ਜਿਹੀ ਅੱਗ ਬਲਦੀ ਆ ਤੇ ਕੀ ਹੁੰਦਾ, ਸਾਰੀ ਲੱਕੜੀ ਜਾਂ ਸਾਰੇ ਜੰਗਲਾਂ ਦੇ ਜੰਗਲ ਸੜ ਜਾਂਦੇ ਆ। ਪਰ ਜੇ ਉਹ ਪ੍ਰਗਟ ਨਾ ਹੋਏ ਤਾਂ ਫਿਰ ਸਭ ਕੁਝ ਨੋਰਮਲ ਰਹਿੰਦਾ, ਠੀਕ ਰਹਿੰਦਾ। ਬੱਕਰੀ ਸਿੰਗ ਇਕ ਤੈਂ ਥਾਏ ਰਾਖੇ, ਮਨ ਹਰ ਜਪ ਭ੍ਰਮ ਭਉ ਦੂਰ ਕੀਜੈ।
ਮਾਲਕ ਪ੍ਰਭੂ ਨੇ ਮਾਨੋ ਸ਼ੇਰ ਤੇ ਬੱਕਰੀ ਇੱਕੋ ਥਾਂ ਰੱਖੇ ਹੋਏ ਹਨ। ਬੱਕਰੀ ਸਿੰਘ ਇੱਕ ਤੈਂ ਥਾਏ ਰਾਖੇ, ਇੱਕੋ ਥਾਂ ਰੱਖੇ ਹੋਏ ਹਨ। ਹੇ ਮਨ, ਤੂੰ ਕਿਉਂ ਡਰਦਾ ਹੈ? ਅਜਿਹੀ ਸ਼ਕਤੀ ਵਾਲੇ ਪਰਮਾਤਮਾ ਦਾ ਨਾਮ ਜਪ ਕੇ ਤੂੰ ਆਪਣਾ ਹਰੇਕ ਡਰ ਭਰਮ ਦੂਰ ਕਰ ਸਕ ਕਰ ਲਿਆ ਕਰ। ਮਨ ਹਰ ਜਪ, ਹਰ ਜਪ ਮਤਲਬ ਹਰੀ ਦਾ ਨਾਮ ਜਪ ਕੇ ਭਰਮ ਭਉ ਦੂਰ ਕੀਜੈ, ਆਪਣੇ ਜਿਹੜੇ ਤੇਰੇ ਡਰ ਆ, ਭਰਮ ਆ, ਸਾਰਿਆਂ ਨੂੰ ਦੂਰ ਕਰ ਲਿਆ ਕਰ। ਇਸ ਕਰਕੇ ਨਾਮ ਜਪਣਾ ਬਹੁਤ ਜ਼ਰੂਰੀ ਹੈ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦੇਵਾਏ। ਹਰ ਕੀ ਵਡਿਆਈ, ਹੇ ਸੰਤ ਜਨੋ, ਵੇਖੋ ਪਰਮਾਤਮਾ ਦੀ ਵੱਡੀ ਤਾਕਤ। ਵਡਿਆਈ ਮਤਲਬ ਪਰਮਾਤਮਾ ਦੀ ਵੱਡੀ ਤਾਕਤ। ਪਰਮਾਤਮਾ ਉਹਨਾਂ ਨੂੰ ਆਦਰ ਦਿਵਾਉਂਦਾ ਹੈ ਜਿਨ੍ਹਾਂ ਦੀ ਕੋਈ ਇੱਜ਼ਤ ਨਹੀਂ ਸੀ ਕਰਦਾ। ਕਹਿੰਦੇ ਆ ਹਰ ਕੀ ਵਡਿਆਈ ਮਤਲਬ ਪਰਮਾਤਮਾ ਦੀ ਵਡਿਆਈ ਵੇਖੋ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ, ਜਿਹੜੇ ਨਿਮਾਣੇ ਨੇ, ਮਾਣ ਦੇਵਾਏ, ਉਹਨਾਂ ਨੂੰ ਇੱਜ਼ਤ ਬਖਸ਼ਦਾ ਹੈ ਜਿਨ੍ਹਾਂ ਦੀ ਪਹਿਲਾਂ ਕੋਈ ਇੱਜ਼ਤ ਨਹੀਂ ਸੀ ਕਰਦਾ। ਜਿਉ ਧਰਤੀ ਚਰਨ ਤਲੇ ਤੇ ਊਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀਂ ਪਾਏ। ਹੇ ਨਾਨਕ, ਜਿਵੇਂ ਧਰਤੀ ਮਨੁੱਖ ਦੇ ਪੈਰਾਂ ਹੇਠੋਂ ਮੌਤ ਆਉਣ ਤੇ ਉਸ ਦੇ ਉੱਪਰ ਆ ਜਾਂਦੀ ਹੈ। ਜਿੱਦਾਂ ਧਰਤੀ ਆਪਾਂ ਹੁਣ ਤੁਰਦੇ ਹਾਂ, ਸਾਡੇ ਧਰਤੀ ਥੱਲੇ ਆ, ਪਰ ਜਦੋਂ ਬੰਦਾ ਮਰਦਾ ਆ ਤੇ ਕੀ ਹੁੰਦਾ, ਉਹ ਜਿਹੜੀ ਮਿੱਟੀ ਆ, ਉਹ ਮਤਲਬ ਧਰਤੀ ਆ, ਉਹ ਉਹਦੇ ਉੱਪਰ ਆ ਜਾਂਦੀ ਹੈ। ਹੇ ਨਾਨਕ, ਜਿਵੇਂ ਧਰਤੀ ਮਨੁੱਖ ਦੇ ਪੈਰਾਂ ਹੇਠੋਂ ਮੌਤ ਆਉਣ ਤੇ ਉਸ ਦੇ ਉੱਪਰ ਆ ਜਾਂਦੀ ਹੈ, ਤਿਵੇਂ ਪਰਮਾਤਮਾ ਸਾਰੇ ਜਗਤ ਨੂੰ ਲਿਆ ਕੇ ਸਾਧ ਜਨਾਂ ਦੇ ਚਰਨਾਂ ਵਿੱਚ ਪਾ ਦਿੰਦਾ ਹੈ। ਤਿਉ ਨਾਨਕ ਸਾਧ ਜਨਾਂ ਜਗਤ ਆਣ ਸਭ ਪੈਰੀਂ ਪਾਏ। ਸਾਰਾ ਜਗਤ ਉਹਨਾਂ ਦੇ ਪੈਰੀਂ ਨਮਸਕਾਰ ਕਰਦਾ ਹੈ, ਕਿਉਂਕਿ ਗੁਰਬਾਣੀ ਵਿੱਚ, ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬੜੀਆਂ ਉਦਾਹਰਨਾਂ ਨੇ। ਭਗਤ ਨਾਮਦੇਵ ਦੀ ਉਦਾਹਰਨ ਆ ਕਿ ਜਦੋਂ ਉਹ ਉਹਨਾਂ ਦੇ ਉੱਪਰ ਉਹਨਾਂ ਦੀ ਸ਼ਿਕਾਇਤਾਂ ਕੀਤੀਆਂ ਹਾਕਮਾਂ ਦੇ ਕੋਲ, ਤੇ ਫਿਰ ਕਿੱਦਾਂ ਪਰਮਾਤਮਾ ਨੇ ਉਹਨਾਂ ਦੀ ਇੱਜ਼ਤ ਰੱਖੀ ਤੇ ਫਿਰ ਸਾਰੇ ਦੇ ਸਾਰੇ ਲੋਕ ਉਹਨਾਂ ਦੇ ਪੈਰੀਂ ਆ ਕੇ ਪੈ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਸਾਹਿਬ ਜੀ, ਆਪ ਜੀਆਂ ਦੀ ਬਾਣੀ ਆਪ ਮਿਹਰ ਕਰਨੀ, ਸਾਡੇ ਹਿਰਦਿਆਂ ਵਿੱਚ ਵਸੇ, ਮਿਹਰਾਂ ਕਰਨੀ, ਗਲਤੀਆਂ ਭੁੱਲਾਂ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।